ਬਠਿੰਡਾ ਵਿੱਚ ਬੀਤੇ ਦਿਨ ਇੱਕ ਹਾਦਸਾ ਹੁੰਦਾ ਤੇ ਹਾਦਸੇ ਦੌਰਾਨ ਇੱਕ ਕਾਰ ਨਹਿਰ ਦੇ ਵਿੱਚ ਡਿੱਗ ਪੈਂਦੀ ਹੈ, ਜਿਸ ਦੇ ਵਿੱਚ ਬੱਚਿਆਂ ਦੇ ਸਮੇਤ 11 ਲੋਕ ਸਵਾਰ ਸੀ। ਉਹਨਾਂ ਲੋਕਾਂ ਨੂੰ ਰੈਸਕਿਊ ਕੀਤਾ ਗਿਆ। ਕ੍ਰਿਸ਼ਨਾ ਨਾਂ ਦਾ ਮੁੰਡਾ ਹੀਰੋ ਦੇ ਤੌਰ ਤੇ ਨਿਕਲ ਕੇ ਸਾਹਮਣੇ ਆਇਆ ਸੀ ਤੇ ਇਸ ਮੁੱਦੇ ਨੂੰ ਅਸੀਂ ਪ੍ਰਮੁੱਖਤਾ ਦੇ ਨਾਲ ਵੀ ਦਿਖਾਇਆ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕ੍ਰਿਸ਼ਨਾ ਤੇ ਇਸ ਦੇ ਨਾਲ ਜਸਕਰਨ ਨਾਂ ਦੇ ਮੁੰਡੇ ਨੂੰ ਸਨਮਾਨਿਤ ਕੀਤਾ। ਦੋਨੋਂ ਆਪਣੇ ਨਾਲ ਨੇ, ਆਪਾਂ ਗੱਲਬਾਤ ਕਰਦੇ। ਕ੍ਰਿਸ਼ਨਾ, ਕੀ ਫਸਟ ਸੈਕਸ਼ਨ ਤੁਹਾਡਾ? ਤੁਹਾਡੀ ਤਸਵੀਰ ਤਾਂ ਕਿਤੇ ਨਜ਼ਰ ਨਹੀਂ ਆ ਰਹੀ ਸੀ, ਅਸੀਂ ਤੁਹਾਨੂੰ ਪ੍ਰਮੁੱਖਤਾ ਦੇ ਨਾਲ ਦਿਖਾਇਆ ਤੇ ਸੀਐਮ ਸਾਹਿਬ ਨੇ ਹੌਸਲਾ ਅਫਜ਼ਾਈ ਕੀਤਾ। ਕੀ ਗੱਲਬਾਤ ਹੋਈ ਉੱਥੇ ਮੁੱਖ ਮੰਤਰੀ ਨਾਲ?
ਅਸੀਂ ਪਹਿਲਾਂ ਹੀ ਸਭ ਤੋਂ ਪਹਿਲਾਂ ਹੀ ਸ਼੍ਰੀ ਮੁੱਖ ਮੰਤਰੀ ਸਾਹਿਬ ਕੋਲੇ ਗਏ ਸੀ ਜੀ ਅਸੀਂ। ਸਾਡਾ ਜੀ ਉਹਨਾਂ ਨੇ ਵਧੀਆ ਚਾਹ ਪਾਣੀ, ਵਧੀਆ ਸਵਾਗਤ ਕੀਤਾ ਜੀ ਸਾਡਾ ਤੇ ਸਾਡੇ ਤੋਂ ਗੱਲਬਾਤ ਪੁੱਛੀ ਵੀ ਕਿ ਕੀ ਗੱਲ ਹੋਈ ਸੀ, ਕੀ ਗੱਲਬਾਤ ਹੋਈ ਸੀ। ਅਸੀਂ ਸਾਰੀ ਗੱਲਬਾਤ ਉਹਨਾਂ ਨੂੰ ਦੱਸੀ ਜੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਹਾਡਾ ਅਸੀਂ ਵਧੀਆ ਸਵਾਗਤ ਕਰਾਂਗੇ ਤੁਹਾਡਾ 15 ਅਗਸਤ ਨੂੰ ਵੀ। ਠੀਕ ਹੈ ਜੀ। ਉਸ ਤੋਂ ਬਾਅਦ
ਉਮੀਦ ਕੀ ਸੀ ਕਿ ਉਮੀਦ ਕਿ ਮੁੱਖ ਮੰਤਰੀ ਬੁਲਾਉਣਗੇ, ਸਨਮਾਨ ਹੋਊਗਾ, ਐਡਾ ਵੱਡਾ ਰਿਗਾਰਡ ਮਿਲੂਗਾ ਮੁੱਖ ਮੰਤਰੀ ਨਾਲ ਬੈਠਣ ਦਾ?
ਉਮੀਦ ਤਾਂ ਨਹੀਂ ਸੀ, ਬਾਕੀ ਤਾਂ ਜੀ ਪ੍ਰਮਾਤਮਾ ਨੇ ਚਾਹਿਆ ਤਾਂ ਜੀ ਅਸੀਂ ਜ਼ਰੂਰ ਮਿਲਾਂਗੇ। ਹਾਂਜੀ।
ਇਹ ਤਾਂ ਹੌਸਲਾ ਅਫਜ਼ਾਈ ਹੋਇਆ ਅੱਗੇ ਨਾਲੋਂ, ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਘਟਦੀ ਹੈ ਤਾਂ ਪਹਿਲ ਦੇ ਆਧਾਰ ਤੇ ਕੁੱਦੋਗੇ ਉਸ ਚੀਜ਼ ਦੇ ਵਿੱਚ?
ਹਾਂਜੀ ਹਾਂਜੀ, ਜ਼ਰੂਰ। ਪਹਿਲ ਨੰਬਰ ਤੇ ਆਵਾਂਗੇ।
ਕੀ ਗੱਲਾਂ ਬਾਤਾਂ ਕੀ ਹੋਈਆਂ ਮੁੱਖ ਮੰਤਰੀ ਨਾਲ? ਕੀ ਗੱਲਬਾਤ ਹੋਈ? ਸੀਐਮ ਸਾਹਿਬ ਨੂੰ ਕੀ ਦੱਸਿਆ ਔਰ ਸੀਐਮ ਸਾਹਿਬ ਨੇ ਤੁਹਾਨੂੰ ਕੀ ਕਿਹਾ? ਫਸਟ ਐਕਸ਼ਨ ਕੀ ਸੀ ਉਹਨਾਂ ਦਾ?
ਸੀਐਮ ਸਾਹਿਬ ਨੇ ਪੁੱਛਿਆ ਜੀ ਵੀ ਤੁਸੀਂ ਉਸ ਟਾਈਮ ਉਧਰੋਂ ਉਸ ਰਾਸਤੇ ਤੋਂ ਤੁਸੀਂ ਗੁਜ਼ਰ ਰਹੇ ਸੀ? ਮੈਂ ਕਿਹਾ ਹਾਂਜੀ, ਉਸ ਰਾਸਤੇ ਤੋਂ ਅਸੀਂ ਗੁਜ਼ਰ ਰਹੇ ਸੀ। ਕਹਿੰਦੇ ਤੁਸੀਂ ਉਸ ਤੋਂ ਆਸੇ ਪਾਸੇ ਤੁਹਾਡੇ ਨਾਲ ਕੋਈ ਨਹੀਂ ਸੀ? ਨਹੀਂ, ਮੇਰੇ ਨਾਲ ਜਿੰਨੀ ਲੇਡੀ ਸੀ ਸਭ ਸੀ। ਬਾਕੀ ਉਸ ਤੋਂ ਬਾਅਦ ਭਾਈ ਸਾਹਿਬ ਵੀ ਆਏ ਜੀ, ਪੂਰੀ ਹੈਲਪ ਕੀਤੀ ਜੀ ਉਹਨਾਂ ਨੇ।
ਤੁਹਾਡੇ ਪੈਰੀਂ ਦੀ ਚਰਚਾ ਬੜੀ ਹੋ ਰਹੀ ਹੈ, ਤੁਸੀਂ ਸੀਐਮ ਦੇ ਜਾ ਕੇ ਪੈਰ ਛੂਏ, ਜਾ ਕੇ ਆਸ਼ੀਰਵਾਦ ਲਿਆ ਉਹਨਾਂ ਤੋਂ ਕਹਿੰਦੇ।
ਹਾਂਜੀ, ਵੱਡਿਆਂ ਦੇ ਹੱਥ ਕਿਵੇਂ ਬਣਾ ਸਕਦੇ ਹਾਂ। ਹਾਂਜੀ।
ਕੀ ਆਸ਼ਵਾਸਨ ਕੀ ਦਿੱਤਾ ਮੁੱਖ ਮੰਤਰੀ ਬੰਨਿਓ, ਕੀ ਕਹਿੰਦੇ ਆ, ਅੱਗੇ ਕਿੱਥੇ ਸਨਮਾਨਿਤ ਹੋਰ ਕਰਨਗੇ ਤੁਹਾਨੂੰ, ਕੀ ਕਹਿ ਰਹੇ ਨੇ?
ਸਾਡਾ ਇਹ ਕਹਿੰਦੇ ਜੀ 15 ਅਗਸਤ ਨੂੰ ਹੀ ਬਠਿੰਡੇ ਸਨਮਾਨਿਤ ਕਰਨਗੇ।
ਜਸਕਰਨ, ਕੀ ਫਸਟ ਐਕਸ਼ਨ ਤੁਹਾਡਾ? ਤੁਹਾਡੀਆਂ ਤਸਵੀਰਾਂ ਬਹੁਤ ਦੇਰ ਤੋਂ ਬਾਅਦ ਸਾਹਮਣੇ ਆਈਆਂ ਨੇ। ਪਹਿਲਾਂ ਇਹ ਕਹਿ ਰਹੇ ਸੀ ਕਿ ਪੁਲਿਸ ਵਾਲਿਆਂ ਦੀ ਬਹਾਦਰੀ ਨੂੰ ਸਲੂਟ ਹੈ, ਹਾਲਾਂਕਿ ਬਹਾਦਰੀ ਉਹਨਾਂ ਨੇ ਵੀ ਕੀਤੀ ਹੈ। ਉਸ ਟਾਈਮ ਹੋਇਆ ਕੀ ਸੀਗਾ?
ਉਸ ਟਾਈਮ ਦੇਖੋ ਜੀ, ਜਦੋਂ ਇਹ ਸਾਰਾ ਕਾਰਜ ਸਮੇਟਿਆ ਗਿਆ ਸੀਗਾ, ਮੰਨ ਕੇ ਚੱਲੋ ਵੀ 8 ਦੇ 3 ਬੰਦੇ ਇਹਨੇ ਆਪਣੇ ਬ੍ਰਦਰ ਨੇ ਕੱਢ ਲਏ ਸੀ ਬਾਹਰ, ਕ੍ਰਿਸ਼ਨਾ ਨੇ, ਤੇ 8 ਬੰਦੇ ਮੈਂ ਜਸਵੰਤ ਸਿੰਘ ਦੀ ਮਦਦ ਨਾਲ ਅਸੀਂ ਜਦੋਂ ਬਾਹਰ ਮੈਂ ਕੱਢ ਲਏ ਸਹੀ ਸਲਾਮਤ, ਉੱਥੋਂ ਮੈਂ ਚਲਾ ਗਿਆ, ਕਿਉਂਕਿ ਮੇਰਾ ਪਰਲੇ ਪਾਸੇ ਸਾਈਕਲ ਟਰੈਕ ਤੇ ਮੋਟਰਸਾਈਕਲ ਖੜਾ ਸੀਗਾ ਤੇ ਉੱਥੇ ਹੀ ਮੇਰਾ ਪਰਸ ਵਗੈਰਾ ਪਏ ਸੀਗੇ, ਨਾਲ ਮੇਰਾ ਫੋਨ ਪਿਆ ਸੀ ਲੋਅਰ 'ਚ, ਤੇ ਨਾਲ ਦੀ ਨਾਲ ਹੀ ਮੈਂ ਚਲਾ ਗਿਆ ਉੱਥੋਂ। ਤੇ ਤਾਂ ਕਰਕੇ ਜਦੋਂ ਮੈਂ ਚਲਾ ਗਿਆ ਉੱਥੇ, ਬਾਕੀ ਮੇਰੀ ਪਛਾਣ ਆਉਂਦੀ ਹੈ ਕੇਸਕੀ ਤੋਂ। ਕੇਸਕੀ ਜਿਹੜਾ ਮੈਂ ਕਾਰ ਦੇ ਉੱਪਰ ਖੜਾਂਗਾ, ਅੰਡਰਵੀਅਰ ਦੇ ਵਿੱਚ ਕੇਸਕੀ ਮੇਰੇ ਬੰਨੀ ਹੋਈ ਹੈ, ਪੱਗ ਮੇਰੀ ਰੁੜ ਗਈ ਸੀ ਪਾਣੀ ਦੇ ਵਿੱਚ। ਜਦੋਂ ਲੇਡੀਜ਼ ਨੂੰ ਮੈਂ ਬਾਹਰ ਕੱਢਿਆ, ਲੇਡੀਜ਼ ਦਾ ਮੇਰੇ ਪੱਗ ਨੂੰ ਹੱਥ ਪੈ ਗਿਆ ਸੀ, ਉਹ ਹੌਲੀ ਹੌਲੀ ਕੇਸਕੀ ਵੀ ਮੇਰੀ ਪਾਣੀ ਦੇ ਵਿੱਚ ਹੀ ਚਲੀ ਗਈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਅਸੀਂ ਅੱਠੇ ਬੰਦੇ ਕੱਢ ਲਏ ਸੀਗੇ ਸਹੀ ਸਲਾਮਤ, ਜਿਨ੍ਹਾਂ ਵਿੱਚੋਂ 3 ਜੈਂਟਸ, 3 ਲੇਡੀਜ਼ ਤੇ 2 ਬੱਚੇ ਸੀਗੇ, ਉਹ ਸਾਰਾ ਕੰਮ ਕਾਰਜ ਸਮੇਟਣ ਤੋਂ ਬਾਅਦ ਮੈਂ ਆਪਦਾ ਵਾਪਸ ਪਿੰਡ ਚਲਾ ਗਿਆ ਸੀਗਾ ਜੀ।
ਅੱਛਾ, ਉਸ ਤੋਂ ਬਾਅਦ ਕਹਿੰਦੇ ਤੁਸੀਂ ਆਪਦੀ ਪੱਗ ਦੇ ਨਾਲ ਵੀ ਕਾਫੀ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਹੈ, ਕੜੇ ਦੇ ਨਾਲ ਸ਼ੀਸ਼ੇ ਤੋੜੇ ਹੈ, ਹੋਇਆ ਕੀ ਸੀ ਉਸ ਤੋਂ ਬਾਅਦ, ਕੀ ਕੁਝ ਕੀਤਾ?
ਮੈਂ ਆਹ ਕੜੇ ਦੇ ਨਾਲ ਜੀ ਸ਼ੀਸ਼ੇ ਤੋੜੇ ਆ, ਬੈਕ ਵਾਲਾ ਸ਼ੀਸ਼ਾ ਤੇ ਸਾਈਡ ਵਾਲੇ, ਜਿਹਦੇ ਆਪਾਂ ਝਰੀਟਾਂ ਵੀ ਪਈਆਂ ਨੇ ਮੇਰੇ ਹੱਥਾਂ ਤੇ, ਜਿਹੜੇ ਸ਼ੀਸ਼ੇ ਭੰਨੇ ਸੀਗੇ। ਤੇ ਇੱਕ ਨਰਿੰਦਰ ਸੀਗੇ ASI ਸਾਹਿਬ ਜੀ, ਜਿਹੜੇ ਕਿ 57 58 ਸਾਲ ਦੀ ਉਮਰ ਦੇ ਕਰੀਬ ਹੋਣਗੇ ਜੀ। ਉਹਨਾਂ ਨੇ ਵੀ ਜਦੋਂ ਛਾਲ ਮਾਰੀ ਆ, ਉਹਨਾਂ ਤੋਂ ਪਹੁੰਚਿਆ ਨਹੀਂ ਗਿਆ ਕਾਰ ਦੇ ਨਾਲ ਕੋਲੇ। ਉਹਨਾਂ ਨੂੰ ਵੀ ਮੈਂ ਹੱਥ ਫੜ ਕੇ ਕਾਰ ਦੇ ਕੋਲੇ ਕਰਕੇ ਉਹਨਾਂ ਨੂੰ ਕਾਰ ਦੇ ਉੱਪਰ ਖੜਾਇਆ, ਉਹ ਵੀ ਮੇਰੇ ਨਾਲ ਮਦਦ ਕੀਤੀ ਉਹਨਾਂ ਨੇ। ਫਿਰ ਜੱਸੀ ਮੁੰਡਾ ਜਸਵੰਤ ਨੇ ਵੀ ਛਾਲ ਲਗਾਈ ਸੀ, ਪਰ ਉਹਦਾ ਜਦੋਂ ਨਹੀਂ ਫੋ ਪਿਆ, ਕਿਉਂਕਿ ਉਹ ਵੀਰ ਨੂੰ ਤੈਰਨਾ ਵੀ ਘੱਟ ਆਉਂਦਾ ਸੀ, ਉਹ ਕਾਰ ਨਹਿਰ ਦੇ ਕੰਢੇ ਤੇ ਖੜ ਗਿਆ ਸੀ। ਉਹਦੇ ਨਾਲ ਮੇਰੇ ਪਿੰਡ ਦਾ ਮੁੰਡਾ ਸੀਗਾ ਇੱਕ ਅੰਗਰੇਜ਼। ਮੈਂ ਉੱਥੇ
ਅੱਛਾ, ਅੱਜ ਮੁੱਖ ਮੰਤਰੀ ਨੂੰ ਮਿਲੇ, ਕੀ ਫਸਟ ਐਕਸ਼ਨ ਸੀਗਾ, ਕਿਸ ਤਰ੍ਹਾਂ ਦੀ ਮਿਲਣੀ ਰਹੀ ਔਰ ਸੀਐਮ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਫਸਟ ਰਿਐਕਸ਼ਨ ਤਾਂ ਤੁਸੀਂ ਦੇਖੋ ਜੀ ਵੀ ਐਡੀ ਪਹੁੰਚੀ ਸ਼ਖਸੀਅਤ ਨੂੰ ਮਿਲਣਾ ਤਾਂ ਕੋਈ ਮਾੜੀ ਮੋਟੀ ਗੱਲ ਤਾਂ ਹੁੰਦੀ ਨਹੀਂ, ਉਹ ਵੀ ਉਹਨਾਂ ਦਾ ਆਪ ਸੱਦਾ ਆਉਣਾ, ਕਿਉਂਕਿ CM ਸਾਹਿਬ ਨੂੰ ਮਿਲਣ ਲਈ ਲੱਖਾਂ ਲੋਕ ਖੜੇ ਹੁੰਦੇ ਆ, ਕਿਸੇ ਨੂੰ 6 ਮਹੀਨਿਆਂ ਦਾ ਟਾਈਮ ਸਾਲ ਦਾ ਹੁੰਦਾ ਗਾ, ਤੇ ਆਪਾਂ ਨੂੰ ਬੁਲਾਵਾ ਖੁਦ ਆਉਂਦਾ ਗਾ, ਆਪਾਂ ਜਾਂਦੇ ਆਂਗੇ ਜੀ ਉੱਥੇ। ਰਿਐਕਸ਼ਨ ਹੋਈ ਸੀ ਵਧੀਆ, ਉਹਨਾਂ ਨੇ ਐਪਰੀਸ਼ੀਏਸ਼ਨ ਕੀਤੀ ਜੀ, ਸਾਡੀ ਹਿੰਮਤ ਦੀ ਦਾਦ ਦਿੱਤੀ, ਅੱਗੇ ਤੋਂ ਬਹਾਦਰੀ ਵਾਲੇ ਇੱਦਾਂ ਦੇ ਕੰਮ ਕਰਨ ਨੂੰ ਸ਼ਲਾਘਾ ਦਿੱਤੀ। ਉਹ ਕਹਿੰਦੇ ਵੀ ਇੱਦਾਂ ਦੇ ਕੰਮ ਕਰਦੇ ਰਹੋ।
ਅੱਛਾ, ਹੁਣ ਅੱਗੇ ਕਿੱਥੇ ਸਨਮਾਨਿਤ ਕਰਨਾ ਪ੍ਰੋਮਿਸ ਕੀਤਾ? ਬਠਿੰਡੇ ਸਨਮਾਨਿਤ ਕਰ ਰਹੇ ਨੇ, ਕਹਿੰਦੇ ਕਿ ਇਸ ਪ੍ਰੋਗਰਾਮ ਦੇ ਸਨਮਾਨਿਤ ਕਰ ਰਹੇ ਨੇ, ਕੀ ਕਹਿ ਰਹੇ?
ਉਹਨਾਂ ਨੇ ਜੀ 15 ਅਗਸਤ ਤੇ ਸਨਮਾਨਿਤ ਕਰਨ ਦਾ ਪ੍ਰੋਗਰਾਮ ਆਖਿਆ ਜੀ, ਤੇ 25,000 ਨਗਦ ਤੇ ਪ੍ਰਸ਼ੰਸਾ ਪੱਤਰ ਦਾ, ਤੇ ਉਹ ਹਲੇ ਅਨਾਉਂਸ ਨਹੀਂ ਹੋਇਆ ਵੀ ਬਠਿੰਡੇ ਕਰਨਗੇ ਜਾਂ ਵੀ ਜੇ CM ਜਿੱਥੇ ਵੀ ਹੋਏ, ਕੀ ਪਤਾ ਉਹ ਆਪਦੇ ਹੱਥੀਂ ਆਪਾਂ ਨੂੰ ਉੱਥੇ ਸੱਦ ਲੈਣਗੇ।
ਗੱਲਾਂ ਬਾਤਾਂ ਕੀ ਹੋਈਆਂ ਜਦੋਂ ਜਾ ਕੇ ਸੀਐਮ ਸਾਹਿਬ ਨੂੰ ਤੁਸੀਂ ਮਿਲੇ, ਜਾ ਕੇ ਉਹਨੂੰ ਫਤਿਹ ਸਾਂਝੀ ਕੀਤੀ, ਗੱਲਾਂ ਬਾਤਾਂ ਕੀ ਹੋਈਆਂ ਤੁਹਾਡੀਆਂ?
ਗੱਲਾਂ ਬਾਤਾਂ ਤਾਂ ਜੀ ਉਹਨਾਂ ਨੇ ਕੁਆਲੀਫਿਕੇਸ਼ਨ ਦੇ ਰਿਗਾਰਡਿੰਗ ਪੁੱਛ ਲਿਆ, ਨਾਮ ਪੁੱਛ ਲਿਆ ਆਪਣੇ ਪਿੰਡ ਦਾ, ਤੇ ਨਾਲ ਹੀ ਘਟਨਾਕ੍ਰਮ ਪੁੱਛਿਆ ਸਾਰਾ, ਉਦੋਂ ਕਿੱਥੇ ਮੌਜੂਦ ਸੀ, ਕੀ ਕਰ ਰਹੇ ਸੀ, ਕਿਵੇਂ ਵਾਪਰੀ ਘਟਨਾ ਜੀ ਸੀ।
ਉਮੀਦ ਸੀ ਵੀ ਸੀਐਮ ਤੱਕ ਪਹੁੰਚ ਹੋ ਜੂਗੀ, ਕਿਉਂਕਿ ਉਸ ਤੋਂ ਪਹਿਲਾਂ ਪੁਲਿਸ ਕਰਮਚਾਰੀਆਂ ਨੂੰ ਸਨਮਾਨਿਤ ਹੋ ਗਿਆ ਸੀ, ਡੀਜੀ ਰੈਂਕ ਮਿਲ ਗਿਆ ਸੀ, ਸੀਐਮ ਨੇ ਸਨਮਾਨਿਤ ਕਰਤਾ ਸੀ, ਕੋਈ ਹੋਪ ਸੀ ਕਿ ਮੈਨੂੰ ਵੀ ਸੀਐਮ ਬੁਲਾਉਣਗੇ?
ਨਹੀਂ, ਹੋਪ ਤਾਂ ਨਹੀਂ ਸੀਗੀ ਜੀ, ਪਰ ਜਦੋਂ ਆਪਾਂ ਦੇਖਦੇ ਹਾਂ ਹੌਲੀ ਹੌਲੀ ਮੀਡੀਆ ਦੇ ਵਿੱਚ ਆਪਣੀ ਵੀ ਖਬਰ ਆ ਗਈ। ਇੱਕ ਸਭ ਤੋਂ ਪਹਿਲਾਂ ਵੀਰ ਖਬਰ ਮਾਨਸਾ ਵਾਲੇ ਨੇ ਪਾਤੀ, ਉਹ ਤੋਂ ਚੱਕ ਕੇ ਹੌਲੀ ਹੌਲੀ ਅੱਗੇ ਜਾਂਦੀ ਰਹੀ, ਵਾਇਰਲ ਹੁੰਦੀ ਰਹੀ। ਉਸ ਤੋਂ ਬਾਅਦ ਕੱਲ੍ਹ ਮੈਨੂੰ ਸ਼ਾਮੀ ਫੋਨ ਆਉਂਦਾ ਗਾ ਮਾਲਵਿੰਦਰ ਮੀਡੀਆ ਦਾ ਬਾਈ ਦਾ, ਉਹਨਾਂ ਨੇ ਦੱਸਿਆ ਵੀ ਤੁਹਾਨੂੰ CM ਸਾਹਿਬ ਸੱਦਣਗੇ ਕੱਲ੍ਹ ਵੀ ਤੁਹਾਨੂੰ ਜਾਣਾ ਗਾ। ਉੱਥੋਂ ਉਮੀਦ ਹੋਈ ਵੀ ਹਾਂ ਵੀ ਅਸੀਂ ਵੀ ਜਾਵਾਂਗੇ।
ਬਿਲਕੁਲ, ਜਸਕਰਨ ਹੈ ਇਹ ਨੌਜਵਾਨ ਜਿਸ ਦੀਆਂ ਤਸਵੀਰਾਂ ਵੀ ਕਾਫੀ ਸਾਹਮਣੇ ਆਈਆਂ ਸੀ ਔਰ ਕਿਸ ਤਰ੍ਹਾਂ ਨੇ ਆਪਦੀ ਪੱਗ ਦੇ ਨਾਲ ਬਚਾਇਆ ਸੀ, ਕੜੇ ਦੇ ਨਾਲ ਸ਼ੀਸ਼ੇ ਤੋੜੇ ਸੀ, ਤੇ ਦੂਸਰਾ ਇਸ ਦੇ ਨਾਲ ਕ੍ਰਿਸ਼ਨਾ ਸਭ ਤੋਂ ਪਹਿਲਾਂ ਪਹੁੰਚਿਆ ਸੀ ਔਰ ਇਸ ਖਬਰ ਨੂੰ ਅਸੀਂ ਪ੍ਰਮੁੱਖਤਾ ਦੇ ਨਾਲ ਦਿਖਾਇਆ ਸੀ ਤੇ ਆਖਿਰਕਾਰ ਇਸ ਦਾ ਵੱਡਾ ਇੰਪੈਕਟ ਵੀ ਸਾਹਮਣੇ ਆਇਆ ਔਰ ਮੁੱਖ ਮੰਤਰੀ ਨੇ ਇਹਨਾਂ ਦੋਨਾਂ ਨੌਜਵਾਨਾਂ ਨੂੰ ਮਿਲੇ ਨੇ, ਸਨਮਾਨਿਤ ਕੀਤਾ ਤੇ ਹੌਸਲਾ ਅਫਜ਼ਾਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹਨਾਂ ਦਾ ਕੀਤਾ ਹੈ। ਬਠਿੰਡਾ ਤੋਂ ਸੂਰਜ ਭਾਨ, news18 punjab.